ਮੈਂ ਬੇਨਤੀ ਕਰੂੰਗਾ ਸ.ਹੀਰਾ ਸਿੰਘ ਜੀ ਗਾਬੜੀਆ ਸਾਹਿਬ ਨੂੰ, ਜਿਹੜੇ ਸਾਬਕਾ ਕੈਬਨਿਟ ਮੰਤਰੀ ਨੇ ਔਰ ਸਲਾਹਕਾਰ ਬੋਰਡ ਦੇ ਮੈਂਬਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰ ਉਹ ਵੀ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਗਾਬੜੀਆ ਸਾਹਿਬ।
ਮੰਚ ਤੇ ਬਿਰਾਜਮਾਨ ਸਿੱਖ ਕੌਮ ਦੇ ਨਿਧੜਕ ਜਰਨੈਲ, ਕਹਿਣੀ ਤੇ ਕਰਨੀ ਦੇ ਪੂਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪ੍ਰਧਾਨ Shiromani Akali Dal, ਉਹਨਾਂ ਦੇ ਨਾਲ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਤਰ੍ਹਾਂ ਪਹਿਰਾ ਦੇਣ ਵਾਲੇ ਸਿੱਖ ਕੌਮ ਦੀ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਸਾਹਿਬ, ਉਹਨਾਂ ਦੇ ਨਾਲ ਡਾਕਟਰ ਦਲਜੀਤ ਸਿੰਘ ਜੀ ਚੀਮਾ, ਜੋ Shiromani Akali Dal ਦੀ ਮਾਂ ਆ, ਜਿਹੜੇ ਦਫ਼ਤਰ ਸੰਭਾਲਦੇ ਨੇ, ਕੌਮ ਦੀ ਸੇਵਾ ਕਰਦੇ ਨੇ, ਔਰ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ, ਸਾਰੇ ਹਲਕਾ ਇੰਚਾਰਜ। ਮੈਂ ਇੱਕ ਬੇਨਤੀ ਕਰਨੀ ਆ ਕਿ ਕੋਈ ਵੀ ਗੁੱਸਾ ਨਾ ਕਰਿਆ ਜੇ, ਹਲਕਾ ਇੰਚਾਰਜਾਂ ਨੇ ਸਾਰਿਆਂ ਨੇ ਮਾਫੀ ਮੰਗ ਲਈ ਆ, ਕਿਉਂਕਿ ਪ੍ਰਧਾਨ ਸਾਹਿਬ ਨੇ ਬੋਲਣਾ, ਇਸ ਕਰਕੇ ਚਾਹੇ ਯਾਦਵਿੰਦਰ ਸਿੰਘ ਜਾਦੂ ਜੀ ਨੇ, ਚਾਹੇ ਆਪਣੇ ਢਿੱਲੋਂ ਸਾਹਿਬ ਨੇ, ਔਰ ਬਾਕੀ ਸਰਦਾਰ ਮਨਜੀਤ ਸਿੰਘ ਮਦਨੀਪੁਰ, ਸਾਰਿਆਂ ਨੇ ਮਾਫੀ ਮੰਗ ਲਈ ਆ। ਤੇ ਮੈਂ ਇੱਕ ਬੇਨਤੀ ਕਰਨੀ ਆ, ਅੱਜ ਆਜ਼ਾਦੀ ਦਾ ਦਿਹਾੜਾ ਹੈ, ਆਜ਼ਾਦੀ ਲੈਣ ਵਾਸਤੇ ਜਿੰਨੀਆਂ ਵੀ ਕੁਰਬਾਨੀਆਂ ਹੋਈਆਂ ਨੇ, ਸ਼ਹਾਦਤਾਂ ਹੋਈਆਂ ਨੇ, ਉਹ ਸਿੱਖ ਕੌਮ ਦੀਆਂ ਹੋਈਆਂ ਨੇ। ਅੱਜ ਇਹ ਗਿਣਤੀ ਮਿੰਤੀ ਕਰਨ ਲੱਗੀਏ ਤੇ ਪਚਾਸੀ ਪਰਸੈਂਟ ਤੋਂ ਵੱਧ ਸ਼ਹਾਦਤਾਂ, ਕੁਰਬਾਨੀਆਂ, ਕਾਲੇ ਪਾਣੀ, ਜੇਲ੍ਹਾਂ ਕੱਟਣੀਆਂ, ਇਹ Shiromani Akali Dal ਔਰ ਸਿੱਖ ਕੌਮ ਦੀ ਆਜ਼ਾਦੀ ਲੈ ਕੇ ਦੇਣ ਦੀ ਗੱਲ ਜਿਹੜੀ ਤੋਰੀ ਸੀ ਅਠਾਰਾਂ ਸੌ ਸਤਵੰਜਾ ਤੋਂ ਸ਼ੁਰੂ ਹੁੰਦੀ ਆ। ਤੋ ਇਸ ਕਰਕੇ ਮੈਂ ਬੇਨਤੀ ਕਰਾਂ ਕਿ ਅੱਜ Shiromani Akali Dal ਕੱਲਾ ਲੜਾਈ ਲੜ ਰਿਹਾ ਹੈ। ਮੈਂ ਵਧਾਈ ਦੇਣੀ ਚਾਹੁੰਦਾ ਤੁਹਾਡੇ ਸਾਰਿਆਂ ਵੱਲੋਂ ਪ੍ਰਧਾਨ Shiromani Akali Dal ਨੂੰ, ਜਿਨ੍ਹਾਂ ਨੇ ਤੁਹਾਡੇ ਦਿਲ ਦੀ ਤੁਹਾਡੇ ਦਿਲ ਦੀ ਦਿਮਾਗ ਦੀ ਗੱਲ ਜਿਹੜੀ ਸੀਗੀ ਉਹ ਸੈਂਟਰ ਗਵਰਨਮੈਂਟ ਦੇ ਨਾਲ ਅੜ ਕੇ ਗੱਲ ਕੀਤੀ।
ਅਣਖ ਤੇ ਗੈਰਤ ਨਾਲ ਗੱਲ ਕੀਤੀ। ਪ੍ਰਧਾਨ ਸਾਹਿਬ ਨੇ ਕਿਹਾ, ਮੈਂ ਕਦੀ ਵੀ ਸਿੱਖ ਕੌਮ ਦੇ ਮਸਲਿਆਂ ਤੇ ਕਦੀ ਵੀ ਹੱਕਾਂ ਤੇ ਡਾਕਾ ਨਹੀਂ ਪੈਣ ਦੇਣਾ। ਸਾਨੂੰ ਕੋਈ ਵਜ਼ੀਰੀ ਦੀ ਲੋੜ ਨਹੀਂ, ਸਾਨੂੰ ਕੋਈ ਕਿਸੇ ਸੈਂਟਰ ਦੀ ਤਾਕਤ ਦੀ ਲੋੜ ਨਹੀਂ। ਅਸੀਂ ਆਪਣੇ ਕਰਕੇ ਜਾਣਦੇ ਹਾਂ, ਕਰਨਾ ਜਾਣਦੇ ਹਾਂ। ਜਿਹੜੀ ਆਜ਼ਾਦੀ ਦਾ ਅੱਜ ਤੁਸੀਂ ਤਿਰੰਗਾ ਚੜਾ ਰਹੇ ਜੇ, ਇਹ Shiromani Akali ਸਿੱਖ ਕੌਮ ਦੀ ਦੇਣ ਆ। ਤੋ ਇਸ ਕਰਕੇ ਮੈਂ ਇਹ ਤਾਂ ਗੱਲ ਕਹੀ ਆ ਕਿ ਬੜੇ ਯਤਨ ਕੀਤੇ ਗਏ, ਸਾਡੇ ਭਰਾਵਾਂ ਵੱਲੋਂ ਵੀ ਯਤਨ ਕੀਤੇ ਗਏ ਕਿ ਬੀਜੇਪੀ ਨਾਲ ਸਮਝੌਤਾ ਕਰ ਲਿਆ ਜਾਵੇ, ਸ਼ਰਤਾਂ ਬੀਜੇਪੀ ਦੀਆਂ ਮੰਨ ਲਈਆਂ ਜਾਣ, ਕਿਸਾਨੀ ਦੀ ਗੱਲ ਛੱਡ ਦਿੱਤੀ ਜਾਵੇ, ਬੰਦੀ ਸਿੰਘਾਂ ਦੀ ਗੱਲ ਨੂੰ ਖਤਮ ਕੀਤਾ ਜਾਵੇ। ਪਰ ਮੇਰਾ ਸਾਡਾ ਸਾਰਿਆਂ ਦਾ ਰੋਮ ਰੋਮ ਰਿਣੀ ਆ ਪ੍ਰਧਾਨ ਸਾਹਿਬ ਦਾ। ਪ੍ਰਧਾਨ ਸਾਹਿਬ ਨੇ ਇੱਕੋ ਗੱਲ ਕਹੀ, ਨਾ ਮੈਂ ਕਿਸਾਨੀ ਛੱਡ ਸਕਦਾ ਆ, ਨਾ ਮੈਂ ਜੇਲ੍ਹਾਂ 'ਚ ਪਈ ਹੋਈ ਜਵਾਨੀ ਛੱਡ ਸਕਦਾ ਆ, ਮੈਨੂੰ ਲੜਾਈ ਲੜਨੀ ਪਊਗੀ, ਲੜਾਈ ਲੜੂੰਗਾ, ਸਰਕਾਰਾਂ ਬਣਨ ਚਾਹੇ ਨਾ ਬਣਨ, ਉਹਨਾਂ ਤੱਕ ਲੜਾਈ ਲੜਦਾ ਰਹੂੰਗਾ ਜਦ ਤੱਕ ਸਿੰਘ ਕੌਮ ਨੂੰ ਹੱਕ ਨਹੀਂ ਲੈ ਕੇ ਦਿੰਦਾ। ਐਡਾ ਦ੍ਰਿੜ ਵਿਸ਼ਵਾਸ ਵਾਲਾ ਪ੍ਰਧਾਨ ਮਿਲਿਆ ਆ ਤੇ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਆ। ਆ ਸੋਸ਼ਲ ਮੀਡੀਆ ਵਾਲੇ ਨੂੰ ਵੇਖਣਾ ਚਾਹੀਦਾ, ਇਹ ਤਾਂ ਝੂਠ ਹੀ ਆ ਸਾਰਾ। ਆਪਣੇ ਮਸਲੇ ਨੇ ਕੋਈ, ਆਪਣੀ ਜਵਾਨੀ ਦੇ ਮਸਲੇ ਨੇ, ਕਿਸਾਨੀ ਦੇ ਮਸਲੇ ਨੇ, ਸਾਡੇ ਧਾਰਮਿਕ ਮਸਲੇ ਨੇ, ਰਾਜਨੀਤਿਕ ਮਸਲੇ ਨੇ, ਉਹਨਾਂ ਨੂੰ ਛੱਡਿਆ ਨਹੀਂ ਜਾ ਸਕਦਾ। ਤੋ ਇਸ ਕਰਕੇ ਮੈਂ ਬਹੁਤਾ ਸਮਾਂ ਨਾ ਲਵਾਂ। ਮੈਂ ਤੁਹਾਡੇ ਸਾਰਿਆਂ ਵੱਲੋਂ, ਤੁਸੀਂ ਚਾਰ ਹਲਕਿਆਂ ਦੇ ਇੱਥੇ ਸੱਜਣ ਆਏ ਜੇ, ਤੁਹਾਡੇ ਦਿਲ ਦੀ ਆਵਾਜ਼ ਮੈਂ ਪ੍ਰਧਾਨ ਸਾਹਿਬ ਨੂੰ ਇਸ ਕਰਕੇ ਵਧਾਈ ਦੇਣਾ ਕਿ ਤੁਸੀਂ ਪਰਵਾਹ ਨਹੀਂ ਕੀਤੀ, ਤੁਸੀਂ ਡਟ ਕੇ ਉਹਨਾਂ ਨੂੰ ਕਿਹਾ ਮੁਕਾਬਲਾ ਕਰੂੰਗਾ, ਮੇਰੀ ਸੀਟ ਆਵੇ ਨਾ ਆਵੇ ਮੈਂ ਬੀਜੇਪੀ ਦੀ ਇੱਕ ਨਹੀਂ ਜਾਣ ਦਿੰਦਾ ਇੱਥੋਂ। ਤੋ ਇਸ ਕਰਕੇ ਅੱਜ ਲੋੜ ਆ ਸਿਰਾਂ ਦੀ ਨੇੜਤਾ, ਦਿਲਾਂ ਦੀ ਨੇੜਤਾ, ਤਗੜੇ ਹੋ ਕੇ ਸੱਥਾਂ 'ਚ ਬਹਿ ਕੇ ਪਿੰਡਾਂ 'ਚ, ਗਲੀਆਂ 'ਚ, ਮੁਹੱਲਿਆਂ 'ਚ Shiromani Akali Dal ਦਾ ਝੰਡਾ ਬੁਲੰਦ ਕਰੀਏ। ਤੋ ਮੈਂ ਫੇਰ ਪ੍ਰਧਾਨ ਸਾਹਿਬ ਨੂੰ ਇੱਥੇ ਆਇਆਂ ਨੂੰ ਜੀ ਆਖਦਾ, ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਸ਼ਹਾਦਤਾਂ ਦੇ ਕੇ ਸਾਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ, ਉਹਨਾਂ ਨੂੰ ਚਰਨਾਂ 'ਚ ਆਪਣੀ ਨਮਸਕਾਰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।